ਹਜ਼ਾਰਾਂ ਲੱਖਾਂ ਕੁਰਬਾਨੀਆਂ ਤੋਂ ਬਾਅਦ, ਸੈਂਕੜੇ ਸਾਲਾਂ ਦੇ ਸੰਘਰਸ਼ ਤੋਂ ਬਾਅਦ ਸਾਡੇ ਦੇਸ਼ ਵਾਸੀਆਂ ਨੂੰ ਜੋ ਡੈਮੋਕ੍ਰੇਸੀ ਦਾ, ਲੋਕਤੰਤਰ ਦਾ, ਵੋਟ ਪਾਉਣ ਦਾ ਹੱਕ ਮਿਲਿਆ ਔਰ ਇਹਦੇ ਲਈ ਸਾਨੂੰ ਸਾਡੇ ਸ਼ਹੀਦ ਊਧਮ ਸਿੰਘ ਹੋਰਾਂ ਨੇ, ਭਗਤ ਸਿੰਘ ਹੋਰਾਂ ਨੇ, ਲਾਲਾ ਲਾਜਪਤ ਰਾਏ ਹੋਰਾਂ ਨੇ, ਅਨੇਕਾਂ ਸੂਰਵੀਰ ਯੋਧਿਆਂ ਨੇ ਕੁਰਬਾਨੀਆਂ ਦਿੱਤੀਆਂ। ਜਿਹੜਾ ਇਹ ਹੱਕ ਮਿਲਿਆ ਸਾਨੂੰ, ਇਸ ਦਾ ਸਾਨੂੰ ਅੱਜ ਸਾਡਾ ਦੇਸ਼ ਹੈ ਜਿਹੜਾ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ, ਸਭ ਤੋਂ ਵੱਡਾ ਲੋਕਤੰਤਰ ਹੈ। ਔਰ ਅੱਜ ਪੰਜਾਬ 'ਚ ਲਾਸਟ ਫੇਜ਼ 'ਚ ਜਿਹੜੀਆਂ ਵੋਟਾਂ ਪੈ ਰਹੀਆਂ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਵੱਧ ਚੜ੍ਹ ਕੇ ਇਸ ਮਹਾ ਕੁੰਭ ਦੇ ਵਿੱਚ ਹਿੱਸਾ ਲਓ, ਆਪਣੀ ਵੋਟ ਦਾ ਇਸਤੇਮਾਲ ਕਰੋ, ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਦਬਾਅ ਦੇ ਤੁਸੀਂ ਆਪਣੀ ਅੰਦਰ ਆਤਮਾ ਦੀ ਆਵਾਜ਼ ਨਾਲ ਵੋਟ ਪਾਓ ਔਰ ਮੁਲਾਂਕਣ ਕਰੋ ਕਿ ਕਿਹੜੀਆਂ ਪਾਰਟੀਆਂ ਤੁਹਾਡੇ ਲਈ, ਤੁਹਾਡੇ ਬੱਚਿਆਂ ਲਈ ਔਰ ਤੁਹਾਡੇ ਪੰਜਾਬ ਦੇ ਭਵਿੱਖ ਲਈ ਵਧੀਆ ਕਰ ਰਹੀਆਂ, ਉਸ ਨੂੰ ਵੋਟ ਪਾਓ। ਔਰ ਮੈਂ ਇੱਕ ਵਾਰ ਫਿਰ ਸਾਰੇ ਸਾਡੇ ਪੰਜਾਬ ਵਾਸੀਆਂ ਨੂੰ, ਖਾਸ ਕਰਕੇ ਮਾਨਸਾ ਵਾਸੀਆਂ ਨੂੰ ਅਪੀਲ ਕਰਦਾ ਕਿ ਜਿਸ ਉਤਸ਼ਾਹ ਨਾਲ VOTING ਹੋ ਰਹੀ ਹੈ, ਲੱਗਦਾ ਕਿ ਬਹੁਤ ਵਧੀਆ VOTING ਹੋਊਗੀ ਔਰ ਸ਼ਾਮ ਤੱਕ ਅਸੀਂ ਪੰਜਾਬ ਦਾ ਜਿਹੜਾ ਇਹ VOTING ਦਾ ਪਹਿਲਾਂ ਵੀ ਸਾਡਾ ਰਿਕਾਰਡ ਸੀ, ਉਹ ਰਿਕਾਰਡ ਤੋੜਾਂਗੇ।